ਬੰਡਲ ਤੀਲੀ ਇਸ ਵੀਡੀਓ ਵਿੱਚ ਅਸੀਂ ਬੰਡਲ ਤੀਲੀ ਦੀ ਸਹਾਇਤਾ ਨਾਲ ਸੰਖਿਆ ਪਹਿਚਾਣ ਦੇ ਨਾਲ-ਨਾਲ ਬੱਚਿਆਂ ਨੂੰ ਸਥਾਨਕ ਮੁੱਲ ਦੀ ਸਮਝ ਵੀ ਦੇਵਾਂਗੇ ਇਸ ਗਤੀਵਿਧੀ ਲਈ ਸਾਨੂੰ ਕੁਝ ਤੀਲੀਆਂ ਰਬੜ ਬੈਂਡ ਜਾਂ ਧਾਗੇ ਅਤੇ ਇੱਕ ਸੰਖਿਆ ਚਾੜ ਦੀ ਲੋੜ ਪਵੇਗੀ ਆਓ ਦੇਖੀਏ ਕਿ ਬੱਚਿਆਂ ਨਾਲ ਇਹ ਗਤੀਵਿਧੀ ਕਿਵੇਂ ਕਰਨੀ ਹੈ ਬੱਚਿਓ ਅੰਦਾਜ਼ਾ ਲਗਾਓ ਕਿ ਮੇਰੇ ਹੱਥ ਵਿੱਚ ਕਿੰਨੀਆਂ ਤੀਲੀਆਂ ਹਨ 15 12 13 17 ਤੁਸੀਂ ਆਪਣੇ ਜਵਾਬ ਯਾਦ ਰੱਖਣੇ ਹਨ ਚਲੋ ਅਸੀਂ ਇਹਨਾਂ ਟੀਲੀਆਂ ਨੂੰ ਗਿਣੀਏ ਤੁਸੀਂ ਵੀ ਮੇਰੇ ਨਾਲ ਗਿਣ ਸਕਦੇ ਹੋ 1 2 3 4 5 6 7 8 9 10 11 12 13 ਦੱਸੋ ਕਿ ਕਿਸਤਾ ਜਵਾਬ ਸਹੀ ਸੀ ਮੇਰਾ ਬਹੁਤ ਵਧੀਆ ਅਤੇ ਕਿਸਤਾ ਜਵਾਬ 13 ਦੇ ਨੇੜੇ ਸੀ ਮੇਰਾ ਤੁਹਾਡਾ ਜਵਾਬ ਕਿੰਨਾ ਸੀ 12 ਬਹੁਤ ਵਧੀਆ ਇਸ ਤਰ੍ਹਾਂ ਨਾਲ ਬੱਚਿਆਂ ਨੇ ਜੋ ਨੁਮਾਨ ਲਗਾਇਆ ਹੈ ਉਸ ਤੇ ਚਰਚਾ ਕਰੋ ਹੁਣ ਅਸੀਂ ਇੱਕ ਨਿਆ ਬਣਾਉਂਦੇ ਹਾਂ ਕਿ 10 ਥੇਲੀਆਂ ਇੱਕ ਬੰਡਲ ਦੇ ਬਰਾਬਰ ਹਨ ਤੁਸੀਂ ਵੀ ਮੇਰੇ ਨਾਲ ਗਿਣੋ ਅਤੇ ਜਦੋਂ ਸਾਡੇ ਕੋਲ 10 ਥੇਲੀਆਂ ਹੋ ਜਾਣਗੀਆਂ ਅਸੀਂ ਦੁਬਾਰਾ ਉਸ ਦਾ ਬੰਡਲ ਬਣਾਵਾਂਗੇ ਆਓ ਗਣੀਏ 1 2 3 4 5 6 7 8 9 10 ਚਲੋ ਹੁਣ ਇਸ ਨੂੰ ਬੰਨ੍ਹ ਦਈਏ ਇਹ ਸਾਡਾ ਬੰਡਲ ਬਣ ਗਿਆ ਆਓ ਹੁਣ ਬਾਕੀ ਬੱਚੀਆਂ ਤੀਲੀਆਂ ਦੀ ਗਿਣਤੀ ਕਰੀਏ ਤੁਸੀਂ ਵੀ ਮੇਰੇ ਨਾਲ ਗਿਣੋ 1 2 3 ਕੀ ਇਨਾ ਤੀਲੀਆਂ ਦਾ ਬੰਡਲ ਬਣੇਗਾ ਨਹੀਂ ਕਿਉਂਕਿ ਬੰਡਲ ਉਦੋਂ ਹੀ ਬਣੇਗਾ ਜਦੋਂ 10 ਤੇਲੀਆਂ ਹੋਣਗੀਆਂ ਅਸੀਂ ਇਸ ਨੂੰ ਇੱਕ ਫਰੇਮ ਬਣਾ ਕੇ ਲਿਖੀਏ ਹੁਣ ਸਾਡੇ ਕੋਲ ਤਿੰਨ ਤੇਲੀਆਂ ਹਨ ਅਸੀਂ ਉਹਨਾਂ ਨੂੰ ਤੇਲੀਆਂ ਦੇ ਘਰ ਵਿੱਚ ਰੱਖਾਂਗੇ ਅਤੇ ਇੱਥੇ 3 ਲਿਖਾਂਗੇ ਬੰਡਲ ਨੂੰ ਬੰਡਲ ਦੇ ਘਰ ਵਿੱਚ ਰੱਖਿਆ ਜਾਵੇਗਾ ਅਤੇ ਸਾਡੇ ਕੋਲ ਇੱਕ ਬੰਡਲ ਹੈ ਇਸ ਲਈ ਅਸੀਂ ਇੱਥੇ 1 ਲਿਖਾਂਗੇ ਇੱਕ ਬੰਡਲ ਵਿੱਚ 10 ਤਿਲੀਆਂ ਜਮਾ 3 ਤਿਲੀਆਂ ਬਰਾਬਰ 13 ਤਿਲੀਆਂ ਮਤਲਬ 13 ਵਿੱਚ ਇੱਕ ਬੰਡਲ ਅਤੇ 3 ਤਿਲੀਆਂ ਦਿੱਤੀਆਂ ਹਨ ਸੰਖਿਆ ਚਾਟ ਵਿੱਚ 13 ਨੂੰ ਲੱਭੋ ਅਤੇ ਪੜੋ 13 ਇਸ ਤਰ੍ਹਾਂ ਦੋ ਜਾਂ ਤਿੰਨ ਵੱਖ-ਵੱਖ ਸੰਖਿਆਵਾਂ ਨਾਲ ਇਹ ਗਤੀਵਿਧੀ ਬੱਚਿਆਂ ਨੂੰ ਕਰਕੇ ਦਿਖਾਓ ਅਤੇ ਉਹਨਾਂ ਨੂੰ ਮੌਖਿਕ ਰੂਪ ਵਿੱਚ ਵੀ ਪੁੱਛੋ ਵੱਖ-ਵੱਖ ਬੰਡਲ ਬਣਾਓ ਅਤੇ ਬੱਚਿਆਂ ਨੂੰ 20, 30, 40 ਇਸ ਤਰ੍ਹਾਂ 100 ਤੱਕ ਦੀ ਸਮਝ ਬਣਾਓ ਬੱਚਿਆਂ ਦੇ ਛੋਟੇ-ਛੋਟੇ ਸਮੂਹ ਬਣਾ ਕੇ ਉਹਨਾਂ ਨੂੰ ਕੁਝ ਤੀਲੀਆਂ, ਰਬੜ ਬੈਂਡ ਜਾਂ ਤਾਗਾ ਅਤੇ ਸੰਖਿਆ ਕਾਰਡ ਦੇ ਕੇ ਉਹਨਾਂ ਨੂੰ ਗਤੀਵਿਧੀ ਕਰਨ ਲਈ ਕਹੋ બાદ બચ્યા નુ તીલી ની જી શબ્દ અને બંડલ ની જગા દહાઈ શબ્દ ના જાણુ કરવાઓ